ਚੱਕ ਲਿਆ ਜਾ ਚੱਕ ਲਿਆ ਯਾਰ ਆ ਮੇਰਾ।
ਆਓ ਪਿਆਰੇ ਸੁਣੋ ਕਰਤਾ ਭਾਈ ਬੇਅੰਤ ਸਿੰਘ, ਸਤਵੰਤ ਸਿੰਘ ਔਰ ਜਿਨ੍ਹਾਂ ਨੇ ਕੌਮ ਦੀ ਰੁਲਦੀ ਹੋਈ ਪੱਗ ਨੂੰ ਚੱਕ ਕੇ ਸਿਰ ਦੇ ਉੱਤੇ ਰੱਖਿਆ, ਸੋ ਗੌਰ ਸੁਣਾ। ਕਰਤਾ ਹੈ ਗੱਲਾਂ ਕਰਦਾ, ਗੱਲਾਂ ਕਰਦਾ ਵੀ ਅੰਤ ਸੁਣੀ ਜਾਵੇ ਸਤਵੰਤ, ਸਾਨੂੰ ਕਰਦਾ ਮਖੌਲ ਸਾਰਾ ਜੱਗ ਓਏ, ਚੱਕ ਸੀਸ ਉੱਤੇ ਰੱਖਣੀ ਹੈ ਇੰਦਰਾ ਨੇ ਰੋਲੀ ਜਿਹੜੀ ਪੱਗ ਓਏ।
ਗੱਲਾਂ ਕਰਦਾ ਬੇਅੰਤ ਸੁਣੀ ਜਾਵੇ ਸਤਵੰਤ, ਗੱਲਾਂ ਕਰਦਾ ਬੇਅੰਤ ਸੁਣੀ ਜਾਵੇ ਸਤਵੰਤ, ਸਾਨੂੰ ਕਰਦਾ ਮਖੌਲ ਸਾਰਾ ਜੱਗ ਓਏ, ਸਾਨੂੰ ਕਰਦਾ ਮਖੌਲ ਸਾਰਾ ਜੱਗ ਓਏ, ਚੱਕ ਸੀਸ ਉੱਤੇ ਰੱਖਣੀ ਆ ਇੰਦਰਾ ਨੇ ਰੋਲੀ ਜਿਹੜੀ ਪੱਗ ਓਏ, ਚੱਕ ਸੀਸ ਉੱਤੇ ਰੱਖਣੀ ਆ। ਗੱਲਾਂ ਕਰਦਾ ਬੇਅੰਤ ਸੁਣੀ ਜਾਵੇ ਸਤਵੰਤ, ਗੱਲਾਂ ਕਰਦਾ ਬੇਅੰਤ ਸੁਣੀ ਜਾਵੇ ਸਤਵੰਤ, ਸਾਨੂੰ ਕਰਦਾ ਮਖੌਲ ਸਾਰਾ ਜੱਗ ਓਏ, ਸਾਨੂੰ ਕਰਦਾ ਮਖੌਲ ਸਾਰਾ ਜੱਗ ਓਏ, ਚੱਕ ਸੀਸ ਉੱਤੇ ਰੱਖਣੀ ਆ ਇੰਦਰਾ ਨੇ ਰੋਲੀ ਜਿਹੜੀ ਪੱਗ ਓਏ, ਚੱਕ ਸੀਸ ਉੱਤੇ ਰੱਖਣੀ ਆ।
ਗੁਰੀ ਸਿੰਘ ਵਾਲੇ ਵੀਰ ਜੋ ਇੱਕ ਮਹੀਨੇ ਤੋਂ ਸਾਡੇ ਨਾਲ ਚੱਲ ਰਹੇ ਨੇ ਸਾਰੀ ਸੰਗਤ, ਸੁਖਪਾਲ ਸਿੰਘ ਜੀ ਤੇ ਹੋਰ ਸੰਗਤਾਂ, ਕਿਉਂਕਿ ਸਭ ਤੋਂ ਪਹਿਲਾਂ ਇਹਨਾਂ ਦੇ ਪਿੰਡ ਤੋਂ ਹੀ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ, ਸੋ ਅੱਜ ਤੱਕ ਨਾਲ ਹੀ ਚੱਲਦੇ ਨੇ ਤੇ ਬਹੁਤ ਸਾਰਾ ਮਾਣ ਭੇਜਦੇ ਨੇ, ਮਾਇਆ ਭੇਜ ਦੇਣਗੇ ਅਮਰ ਸ਼ਹੀਦ ਭਾਈ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ, ਉਹਨਾਂ ਸ਼ਹੀਦਾਂ ਦੇ ਨਾਂ ਦੇ ਉੱਤੇ।
ਆਪਾਂ ਤੋਂ ਬਗੈਰ ਪਤਾ ਲੱਗ ਜੇ ਨਾ ਹੋਰ ਨੂੰ, ਲੱਗਣੀ ਨੀ ਚਾਹੀਦੀ ਖਬਰ ਕਾਲੇ ਚੋਰ ਨੂੰ।
ਆਪਾਂ ਤੋਂ ਬਗੈਰ ਪਤਾ ਲੱਗ ਜੇ ਨਾ ਹੋਰ ਨੂੰ, ਲੱਗਣੀ ਨੀ ਚਾਹੀਦੀ ਖਬਰ ਕਾਲੇ ਚੋਰ ਨੂੰ।
ਕੋਈ ਆਪਾਂ ਤੋਂ ਬਗੈਰ ਪਤਾ ਲੱਗ ਜੇ ਨਾ ਹੋਰ ਨੂੰ।
ਜਿਹੜੀ ਪੱਗ ਓਏ ਚੱਕ ਸੀਸ ਉੱਤੇ ਰੱਖਣੀ ਆ। ਕੀਤਾ ਦਰਬਾਰ ਸਾਹਿਬ ਸਿੱਖੀ ਦਾ ਜੋ ਘਾਣ ਓਏ, ਧਰਮ ਪਿੱਛੇ ਦੇਣੇ ਆਪਾਂ ਆਪਣੇ ਪ੍ਰਾਣ ਓਏ। ਕੀਤਾ ਦਰਬਾਰ ਸਾਹਿਬ ਸਿੱਖੀ ਦਾ ਜੋ ਘਾਣ ਓਏ, ਧਰਮ ਪਿੱਛੇ ਦੇਣੇ ਆਪਾਂ ਆਪਣੇ ਪ੍ਰਾਣ ਓਏ।
ਉਹ ਕੀਤਾ ਦਰਬਾਰ ਸਾਹਿਬ ਸਿੱਖੀ ਦਾ ਜੋ ਕਾਣ ਓਏ, ਧਰਮ ਪਿੱਛੇ ਦੇਣੇ ਆਪਾਂ ਆਪਣੇ ਪ੍ਰਾਣ ਓਏ। ਹਾਂ, ਕੀਤਾ ਦਰਬਾਰ ਸਾਹਿਬ ਸਿੱਖੀ ਦਾ ਜੋ ਕਾਣ ਓਏ, ਧਰਮ ਪਿੱਛੇ ਦੇਣੇ ਆਪਾਂ ਆਪਣੇ ਪ੍ਰਾਣ ਓਏ।
ਸਿੱਖਾਂ ਦੀ ਜੋ ਬੈਰੀ ਬਣੀ ਇੰਦਰਾ ਚੜਾਲ, ਸਿੱਖਾਂ ਦੀ ਜੋ ਬੈਰੀ ਬਣੀ ਇੰਦਰਾ ਚੜਾਲ, ਕੌਣ ਵੱਟ ਕੇ ਕਰਾਂ ਦੇ ਉਹਦੀ ਲੱਗ ਓਏ, ਚੱਕ ਸੀਸ ਉੱਤੇ ਰੱਖਣੀ ਆ। ਇੰਦਰਾ ਨੇ ਰੋਲੀ ਜਿਹੜੀ ਪੱਗ ਓਏ, ਚੱਕ ਸੀਸ ਉੱਤੇ ਰੱਖਣੀ ਆ। ਆਪਾਂ ਤੋਂ ਬਗੈਰ ਪਤਾ ਲੱਗ ਜੇ ਨਾ ਹੋਰ ਨੂੰ, ਲੱਗਣੀ ਨੀ ਚਾਹੀਦੀ ਖਬਰ ਕਾਲੇ ਚੋਰ ਨੂੰ। ਆਪਣਿਆਂ ਦੇ ਨਾਲ ਧੋਖਾ ਕੀਤਾ ਬੇਮਿਸਾਲ ਹੈ, ਚੱਲਣ ਨੀ ਦੇਣੀ ਆਪਾਂ ਇੰਦਰਾ ਦੀ ਚਾਲ ਹੈ। ਆਪਣਿਆਂ ਦੇ ਨਾਲ ਧੋਖਾ ਕੀਤਾ ਬੇਮਿਸਾਲ ਹੈ, ਚੱਲਣ ਨੀ ਦੇਣੀ ਆਪਾਂ ਇੰਦਰਾ ਦੀ ਚਾਲ ਹੈ।
ਓਏ ਆਪਣਿਆਂ ਦੇ ਨਾਲ ਧੋਖਾ ਕੀਤਾ ਬੇਮਿਸਾਲ ਹੈ, ਚੱਲਣ ਨਹੀਂ ਦੇਣੀ ਆਪਾਂ ਇੰਦਰਾਂ ਦੀ ਚਾਲ ਹੈ। ਆਪਣਿਆਂ ਦੇ ਨਾਲ ਧੋਖਾ ਕੀਤਾ ਬੇਮਿਸਾਲ ਹੈ, ਚੱਲਣ ਨਹੀਂ ਦੇਣੀ ਆਪਾਂ ਇੰਦਰਾਂ ਦੀ ਚਾਲ ਹੈ।
ਜਿਹਨੂੰ ਅਸੀਂ ਰੱਖਿਆ ਸੀ ਆਪਣੀ ਬਣਾ ਕੇ, ਜਿਹਨੂੰ ਅਸੀਂ ਰੱਖਿਆ ਸੀ ਆਪਣੀ ਬਣਾ ਕੇ, ਉਹ ਤਾਂ ਨਿਕਲੇ ਠੱਗਾਂ ਦੀ ਵੱਡੀ ਠੱਗ ਓਏ, ਚੱਕ ਸੀਸ ਉੱਤੇ ਰੱਖਣੀ ਆ। ਇੰਦਰਾ ਨੇ ਰੋਲੀ ਜਿਹੜੀ ਪੱਗ ਓਏ, ਚੱਕ ਸੀਸ ਉੱਤੇ ਰੱਖਣੀ ਆ।
ਜਿਹਨੇ ਸਾਡਾ ਰੱਖਤਾ ਤਖਤ ਭੰਨ ਤੋੜ ਕੇ, ਨਿੰਬੂ ਵਾਂਗੂ ਪੀਣੀ ਉਹਦੀ ਰੱਤ ਹੈ ਨਿਚੋੜ ਕੇ। ਜਿਹਨੇ ਸਾਡਾ ਰੱਖਤਾ ਤਖਤ ਭੰਨ ਤੋੜ ਕੇ, ਨਿੰਬੂ ਵਾਂਗੂ ਪੀਣੀ ਉਹਦੀ ਰੱਤ ਹੈ ਨਿਚੋੜ ਕੇ।
ਉਹ ਜੀਨੇ ਸਾਡਾ ਰੱਖਤਾ ਤਖਤ ਭੰਨ ਤੋੜ ਕੇ, ਨਿੰਬੂ ਵਾਂਗੂ ਪੀਣੀ ਉਹਦੀ ਰੱਤ ਹੈ ਨਿਚੋੜ ਕੇ। ਜੀਨੇ ਸਾਡਾ ਰੱਖਤਾ ਤਖਤ ਭੰਨ ਤੋੜ ਕੇ, ਨਿੰਬੂ ਵਾਂਗੂ ਪੀਣੀ ਉਹਦੀ ਰੱਤ ਹੈ ਨਿਚੋੜ ਕੇ।
ਅੱਖਾਂ ਲਾਲ ਰੱਤੀਆਂ ਤੇ ਮੱਥੇ ਉੱਤੇ ਵੱਟ ਪਿਆ, ਅੱਖਾਂ ਲਾਲ ਰੱਤੀਆਂ ਤੇ ਮੱਥੇ ਉੱਤੇ ਵੱਟ ਪਿਆ, ਚੱਕੀ ਵਾਂਗੂ ਦੰਦ ਰਿਹਾ ਚੱਬ ਓਏ, ਚੱਕ ਸੀਸ ਉੱਤੇ ਰੱਖਣੀ ਆ। ਇੰਦਰਾ ਨੇ ਰੋਲੀ ਜਿਹੜੀ ਪੱਗ ਓਏ, ਚੱਕ ਸੀਸ ਉੱਤੇ ਰੱਖਣੀ ਆ।
ਸੋ ਆਖਰੀ ਪੰਕਤੀਆਂ ਨੇ, ਕਹਿੰਦੇ ਗੋਲੀਆਂ ਨਾਲ ਝਾੜਨਾ ਹੈ ਟੀਸੀ ਵਾਲਾ ਵੇਰ ਓਏ, ਵੇਖੀ ਸਾਡੇ ਛੰਦ ਕਿਵੇਂ ਲਿਖਦਾ ਦਲੇਰ ਓਏ। ਕਿਉਂਕਿ ਮਰਦਾਂ ਦੇ ਬਚਨ ਹੁੰਦੇ ਨੇ, ਮਰਦ ਜਿਹੜਾ ਬੋਲ ਆਪਣੀ ਜ਼ਬਾਨ ਵਿੱਚੋਂ ਕੱਢ ਦੇਵੇ ਉਹ ਪੂਰੇ ਕਰਕੇ ਛੱਡਦਾ। ਖਾਲਸਾ ਜੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਨੇ ਬਚਨ ਕੀਤਾ ਸੀ, ਓਏ ਜਨਰਲ ਕੁਲਦੀਪ ਬਰਾੜ, ਤੂੰ ਜਿੰਨੀ ਮਰਜ਼ੀ ਫੌਜ ਲਿਆ, ਜਿੰਨੇ ਮਰਜ਼ੀ ਟੈਂਕ ਲਿਆ, ਤੋਪਾਂ ਲਿਆ, ਹੈਲੀਕਾਪਟਰ ਲਿਆ, ਗਨ ਮਸ਼ੀਨਾਂ ਲਿਆ, ਚੇਤਾ ਰੱਖੀ ਮੈਂ ਜਿਉਂਦਾ ਹੱਥ ਨਹੀਂ ਆਉਂਦਾ ਤੇਰੇ, ਸ਼ਹੀਦੀ ਪਾਊਂਗਾ। ਤੂੰ ਇੰਦਰਾ ਗਾਂਧੀ ਦੇ ਨਾਲ ਬਚਨ ਕਰਕੇ ਆਇਆ ਕਿ ਮੈਂ ਸੰਤ ਭਿੰਡਰਾਂ ਵਾਲਾ ਨੂੰ ਢਾਈ ਘੰਟਿਆਂ ਦੇ ਵਿੱਚ ਫੜ ਕੇ ਲਿਆਵਾਂਗਾ। ਦੇਖ ਤੈਨੂੰ ਅੱਜ ਕਿੰਨੇ ਦਿਨ ਹੋ ਗਏ ਨੇ ਲੜਦੇ ਨੂੰ, ਤੇ ਹੋਰ ਫੌਜ ਮੰਗਾਉਣੀਆਂ ਮੰਗਾ ਲੈ। ਹੁਣ ਵੇਖਦਾ ਵੀ ਤੂੰ ਆਪਦੇ ਬੋਲ ਪੂਰੇ ਕਰੇਗਾ ਕਿ ਅਸੀਂ ਆਪਣੇ ਬੋਲ ਪੁਗਾਵਾਂਗੇ। ਮੈਂ ਤੈਨੂੰ ਬਚਨ ਦਿੰਦਾ ਕਿ ਮੈਂ ਜਿਉਂਦਾ ਹੱਥ ਨਹੀਂ ਆਉਂਦਾ, ਜਿੰਨਾ ਮਰਜ਼ੀ ਜ਼ੋਰ ਲਾ ਲਈ, ਸ਼ਹੀਦੀ ਪਾਊਂਗਾ ਤੇ ਢੇਰੀਆਂ ਲਾ ਕੇ ਪਾਊਂ ਤੇਰੀ ਫੌਜ ਦੀਆਂ, ਟਰੱਕ ਭਰ ਕੇ ਤੋਰੂੰਗਾ। ਇਹ ਬਚਨ ਸੰਤਾਂ ਨੇ ਪੂਰੇ ਕਰਕੇ ਛੱਡੇ। ਜੈਕਾਰਾ ਛੱਡੇ ਸੰਤਾਂ ਦੇ ਨਾਂ ਦਾ, ਬੋਲੇ ਜੈਕਾਰਾ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਫੇਰ ਬਚਨ ਕੀਤਾ ਭਾਈ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੇ ਕਿ ਟੀਸੀ ਵਾਲਾ ਬੇਰ ਗੋਲੀਆਂ ਨਾਲ ਝਾੜਨਾ ਤੇ ਝਾੜ ਕੇ ਛੱਡਿਆ, ਕੌਮ ਦੀ ਪੱਗ ਨੂੰ ਚੱਕ ਕੇ ਸਿਰ ਦੇ ਉੱਤੇ ਰੱਖਿਆ। ਸੋ ਗੌਰ ਨਾਲ ਸੁਣਨਾ ਜੀ।
ਗੋਲੀਆਂ ਨਾਲ ਝਾੜਨਾ ਹੈ ਟੀਸੀ ਵਾਲਾ ਬੇਰੋਏ, ਵੇਖੀ ਸੱਚ ਛੰਦ ਕਿਵੇਂ ਲਿਖਦਾ ਦਲੇਰ ਓਏ।
ਗੋਲੀਆਂ ਨਾਲ ਝਾੜਨਾ ਹੈ ਟੀਸੀ ਵਾਲਾ ਬੇਰ ਓਏ, ਵੇਖੀ ਸਾਡੇ ਛੰਦ ਕਿਵੇਂ ਲਿਖਦਾ ਦਲੇਰ ਓਏ।
ਉਹ ਗੋਲੀਆਂ ਨੇ ਝਾੜਨਾ ਹੈ ਟੀਸੀ ਵਾਲਾ ਵੇਰ ਓਏ, ਵੇਖੀ ਸਾਡੇ ਛੰਦ ਕਿਵੇਂ ਲਿਖਦਾ ਦਲੇਰ ਓਏ। ਹਾਂ, ਗੋਲੀਆਂ ਨੇ ਝਾੜਨਾ ਹੈ ਟੀਸੀ ਵਾਲਾ ਵੇਰ ਓਏ, ਵੇਖੀ ਸਾਡੇ ਛੰਦ ਕਿਵੇਂ ਲਿਖਦਾ ਦਲੇਰ ਓਏ।
ਫੇਰ ਸਾਰੇ ਜ਼ਾਲਮਾਂ ਦੇ ਕੰਨੀ ਹੱਥ ਲੱਗ ਜਾਣੇ, ਫੇਰ ਸਾਰੇ ਜ਼ਾਲਮਾਂ ਦੇ ਕੰਨੀ ਹੱਥ ਲੱਗ ਜਾਣੇ, ਨਿੱਤ ਦਾ ਮੁਕਾਬਲਾ ਜਦੋਂ ਜੱਬ ਓਏ, ਚੱਕ ਸੀਸ ਉੱਤੇ ਰੱਖਣੀ ਆ। ਇੰਦਰਾ ਨੇ ਰੋਲੀ ਜਿਹੜੀ ਪੱਗ ਓਏ, ਚੱਕ ਸੀਸ ਉੱਤੇ ਰੱਖਣੀ ਆ। ਇੰਦਰਾ ਨੇ ਰੋਲੀ ਜਿਹੜੀ ਪੱਗ ਓਏ, ਚੱਕ ਸੀਸ ਉੱਤੇ ਰੱਖਣੀ ਆ।
ਇੰਦਰਾ ਨੇ ਰੋਲੀ ਜਿਹੜੀ ਪੱਗ ਓਏ, ਚੱਕ ਸੀਸ ਉੱਤੇ ਰੱਖਣੀ ਹੈ। ਸੋ ਸਰਬਜੀਤ ਸਿੰਘ ਜੀ ਖਾਲਸਾ, ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ, ਉਹ ਪਹੁੰਚ ਚੁੱਕੇ ਨੇ, ਹੁਣੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸੋ ਉਹਨਾਂ ਦੇ ਨਾਲ ਜਥੇਦਾਰ ਗੁਰਸੇਵਕ ਸਿੰਘ ਜਵਾਹਰਕੇ, ਗੁਰਦੀਪ ਸਿੰਘ ਜੀ ਬਠਿੰਡਾ ਅਤੇ ਹੋਰ ਬਹੁਤ ਸਾਰੇ ਬੁਲਾਰੇ ਹਨ। ਅਸੀਂ ਇੱਥੇ ਸਮਾਪਤੀ ਕਰਨ ਲੱਗੇ ਹਾਂ ਆਪਣੇ ਟਾਈਮ ਦੀ, ਕਿਉਂਕਿ ਅੱਗੇ ਵੀ ਪਿੰਡ ਰਹਿੰਦੇ ਨੇਗੇ, ਲੇਟ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸੋ ਨਿਹਾਲ।
ਸਪੀਕਰ ਲਿਆਓ ਜੀ ਦੂਜਾ।
ਗੱਡੀ ਕਿੱਥੇ ਆਪਣੀ? ਗੱਡੀ ਚ ਲਿਆਓ। ਇਹਨਾਂ ਨੇ ਜਾਣਾ ਹੀ ਹੈ।
ਜਾਣਾ ਜੀ ਟਾਈਮ ਨਹੀਂ, ਦੋ ਮਿੰਟ ਨਹੀਂ ਜੀ, ਅੱਗੇ ਜਾ ਕੇ ਵੀ ਸੰਗਤ ਨੂੰ ਫੜਾਉਣਾ ਹੁੰਦਾ ਹੈਗਾ ਜੀ।
ਨਹੀਂ ਤਾਂ ਮੈਂ ਕਹਿੰਦਾ ਮੈਂ ਇਕੱਲੇ ਨਹੀਂ ਬੋਲਣਾ, ਬੋਲ ਹੀ ਲੈਂਦਾ।
ਬਸ ਤੁਸੀਂ ਇਕੱਲੇ ਨਹੀਂ ਬੋਲਣਾ, ਮੈਂ ਤਾਂ ਆਇਆ ਜੀ।
ਗੁਰੂ ਰੂਪ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪ ਸਭ ਮੇਰੇ ਬਾਰੇ ਜਾਣਦੇ ਹੀ ਹੋ ਕਿ ਦਾਸ ਸਰਬਜੀਤ ਸਿੰਘ ਖਾਲਸਾ ਮਲੋਆ, ਪੁੱਤਰ ਸ਼ਹੀਦ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਤੋਂ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਲਿਆ। ਸਾਧ ਸੰਗਤ ਜੀ, ਤੁਹਾਨੂੰ ਪਤਾ ਹੀ ਆ ਵੀ ਜਦੋਂ ਵੀ ਜ਼ਾਲਮ ਦਰਬਾਰ ਸਾਹਿਬ ਤੇ ਚੜ੍ਹ ਕੇ ਆਇਆ ਹੈ, ਉਹਨੂੰ ਖਾਲਸੇ ਨੇ ਸਜ਼ਾ ਦਿੱਤੀ ਦਿੱਤੀ ਹੈ। ਜਦੋਂ ਇੰਦਰਾ ਗਾਂਧੀ ਨੇ ਹਮਲਾ ਕੀਤਾ ਉੱਨੀ ਸੌ ਚੁਰਾਸੀ, ਤਾਂ ਸ਼ਹੀਦ ਬੇਅੰਤ ਸਿੰਘ, ਸ਼ਹੀਦ ਸਤਵੰਤ ਸਿੰਘ ਨੇ ਉਹਨਾਂ ਨੂੰ ਸਜ਼ਾ ਦਿੱਤੀ। ਸਾਧ ਸੰਗਤ, ਸਜ਼ਾ ਦੇਣ ਤੋਂ ਬਾਅਦ ਜਦੋਂ ਇਹ ਅਰੈਸਟ ਕਰ ਲਏ ਗਏ, ਤਾਂ ਜਿਹੜਾ ਇੰਸਪੈਕਟਰ ਨੇ ਅਰੈਸਟ ਕੀਤਾ ਸੀ, ਉਹ ਸ਼ਹੀਦ ਬੇਅੰਤ ਸਿੰਘ ਦਾ ਦੋਸਤ ਸੀ। ਉਹਨੇ ਕਿਹਾ, ਬਈ ਇਹ ਤੂੰ ਕੀ ਕੀਤਾ ਬੇਅੰਤ ਸਿੰਘ? ਉਹਨਾਂ ਨੇ ਕਿਹਾ, ਬਈ ਮੈਂ ਜੋ ਕੀਤਾ ਆਪਣੇ ਗੁਰੂ ਲਈ ਕੀਤਾ। ਫਿਰ ਉਹਨੇ ਕਿਹਾ ਵੀ ਤੇਰੇ ਬੱਚਿਆਂ ਦਾ ਕੀ ਬਣੂ, ਉਹ ਛੋਟੇ ਛੋਟੇ ਐ। ਤਾਂ ਸ਼ਹੀਦ ਬੇਅੰਤ ਸਿੰਘ ਨੇ ਕਿਹਾ ਵੀ ਮੇਰਾ ਵਾਹਿਗੁਰੂ ਤੇ ਮੇਰੀ ਕੌਮ ਮੇਰੇ ਬੱਚਿਆਂ ਨੂੰ ਸਾਂਭੂਗੀ।
ਅੱਜ ਅੱਜ ਮੈਂ ਉਸੇ ਕੌਮ ਦੇ ਅੱਗੇ ਖੜਾ ਹਾਂ ਜਿਸ ਕੌਮ ਦੇ ਹਵਾਲੇ ਮੈਨੂੰ ਮੇਰੇ ਪਿਤਾ ਜੀ ਕਰਕੇ ਗਏ ਸੀ। ਸਹੀ ਮਾਇਨਿਆਂ 'ਚ ਤੁਸੀਂ ਮੇਰੇ ਮਾਂ ਬਾਪ, ਭੈਣ ਭਾਈ, ਸਭ ਕੁਝ ਤੁਸੀਂ ਹੋ ਤੇ ਮੈਂ ਆਸ ਵੀ ਕਰਦਾ ਕਿ ਤੁਸੀਂ ਮੇਰਾ ਸਾਥ ਦਿਓਗੇ, ਮੈਨੂੰ ਕਾਮਯਾਬ ਕਰੋਗੇ ਤੇ ਮੈਨੂੰ ਵੋਟ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜੋਗੇ। ਸਾਧ ਸੰਗਤ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਮੈਂ ਤੁਹਾਨੂੰ ਪਾਰਟੀਆਂ ਛੱਡਣ ਲਈ ਨਹੀਂ ਕਹਿ ਰਿਹਾ। ਮੈਂ ਸਿਰਫ ਇੱਕ ਇਸ ਵਾਰੀ ਤੁਹਾਡੇ ਤੋਂ ਵੋਟ ਦਾ ਵੋਟ ਮੰਗ ਰਿਹਾ ਵੀ ਇਸ ਵਾਰੀ ਮੈਨੂੰ ਵੋਟ ਦਿਓ, ਜਿੱਥੇ ਹੋ ਉੱਥੇ ਹੀ ਰਹੋ। ਜੇ ਤੁਹਾਡਾ ਪ੍ਰਧਾਨ ਕਹਿੰਦਾ ਹੈ ਵੋਟਾਂ ਪਾਉਣ ਲਈ ਹੋਰ ਪਾਸੇ, ਉਹਨੂੰ ਕਹੋ ਵੀ ਇਸ ਵਾਰੀ ਅਸੀਂ ਸਰਬਜੀਤ ਨੂੰ ਵੋਟ ਪਾਉਣੀ ਹੈ, ਅਗਲੀ ਵਾਰੀ ਤੂੰ ਜਿੱਥੇ ਕਹੇਗਾ ਉੱਥੇ ਪਾ ਦਾਂਗੇ। ਸਾਧ ਸੰਗਤ, ਪਚੱਤਰ ਸਾਲ ਹੋ ਗਏ ਮਰਜ਼ੀ ਨਾਲ ਹੀ ਪਾਉਂਦੇ ਹੋ, ਗਾਂਹ ਵੀ ਮਰਜ਼ੀ ਨਾਲ ਹੀ ਪਾ ਦਿਓ। ਸਾਧ ਸੰਗਤ, ਗੱਲਾਂ ਤਾਂ ਬਹੁਤ ਕਰਨ ਨੂੰ ਜੀ ਕਰਦਾ, ਪਰ ਟਾਈਮ ਬਹੁਤ ਥੋੜਾ ਹੈ। ਹਲੇ ਵੀ ਕਈ ਪਿੰਡ ਪਏ ਆ ਤੇ ਹਨੇਰਾ ਹੋ ਗਿਆ, ਅੱਠ ਵੱਜ ਗਏ। ਅਖੀਰ ਚ ਖਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ। ਸਾਧ ਸੰਗਤ ਜੀ, ਆਪਣਾ ਜਿਹੜਾ ਚੋਣ ਨਿਸ਼ਾਨ ਹੈ ਨਾ, ਉਹ ਗੰਨਾ ਕਿਸਾਨ ਹੈ। ਗੰਨਾ ਕਿਸਾਨ ਕਿਸਾਨ ਹੈ, ਉਹਦੇ ਨਾਲ ਗੰਨੇ ਹੈ ਦੋ। ਸਾਧ ਸੰਗਤ, ਯਾਦ ਰੱਖਿਓ ਆਪਣਾ ਚੋਣ ਨਿਸ਼ਾਨ ਗੰਨਾ ਕਿਸਾਨ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਦੋ ਹੈ ਤਿੰਨ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।